Құрға өлтіпті நட referred verschiedene Garage 染丈 ਜిల్లా ਸ਼੍ਰੀ ਮੁਕਸਰ ਸਾਹਿਬ ਵੱਲੋਂ ਰਾਤ ਦੀ ਜਿਹੜੀ ਅੱਜ ਸਪੈਸ਼ਲ ਨਾਈਟ ਡੋਮਿਨੇਸ਼ਨ ਕੀਤੀ ਜਾ ਰਹੀ ਹੈ ਜੀ ਵੈਸੇ ਤਾਂ ਸਾਡਾ ਰੈਗੂਲਰ ਕੋਰਸ ਹੈ ਜੋ ਵੀ ਰਾਤ ਦੇ ਸਮੇਂ ਅਨ ਸੁਖਾਵੇਂ ਅਨ ਵਾਂਟਡ ਜਿਹੜੇ 엘ਿਮੈਂਟਸ ਹੈਗੇ ਸੋਸਾਇਟੀ ਦੇ ਜਿਹੜੇ ਘੁੰਮ ਰਹੇ ਹੈ ਕ੍ਰਾਈਮ ਨੂੰ ਕਰਨ ਦੇ ਤਾਕ ਦੇ ਵਿੱਚ ਘੁੰਮਰੇ ਹੁੰਦੇ ਆ ਸੋ ਸਪੈਸ਼ਲ ਇਸ ਤਰ੍ਹਾਂ ਦੀ ਚੈਕਿੰਗਸ ਦੁਆਰਾ ਅਸੀਂ ਇਹਨਾਂ ਨੂੰ ਅਕਸਰ ਹੀ ਨੈਬ ਕਰਨ ਲਈ ਜੀ ਚੈਕਿੰਗਸ ਕਰਦੇ ਰਹਿੰਦੇ ਆ ਸੋ ਅੱਜ ਵੀ ਅਸੀਂ ਸਪੈਸ਼ਲ ਜਿਹੜੀ ਨਾਈਟ ਚੈਕਿੰਗ ਕਰ ਰਹੇ ਆਂ ਤੇ ਉਹਦੇ ਦੌਰਾਨ ਤੁਸੀਂ ਦੇਖ ਰਹੇ ਹੋਵੋਗੇ ਕਿ ਪੁਲਿਸ ਪਾਰਟੀ ਚੈਕਿੰਗਸ ਵੀ ਕਰ ਰਹੀ ਹੈ ਵਹੀਕਲ ਦੀ ਚੈਕਿੰਗ ਹੋ ਰਹੀ ਹੈ ਜਿਹੜੇ ਕੋਈ ਸ਼ੱਕੀ ਆ ਉਹਨਾਂ ਦੀ ਤਲਾਸ਼ੀ ਕੀਤੀ ਜਾ ਰਹੀ ਹੈ ਸੋ ਉਸ ਅਕੋਰਡਿੰਗਲੀ ਜੋ ਵੀ ਬਣਦਾ ਹੈ ਅਪ੍ਰੋਪ੍ਰੀਏਟ ਲੀਗਲ ਐਕਸ਼ਨ ਉਹਨਾਂ ਦੇ ਕੀਤਾ ਜਾ ਰਿਹਾ ਸੋ ਮੈਂ ਮੁਕਸਰ ਵਾਸੀਆਂ ਨੂੰ ਇਸ ਮੈਸੇਜ ਦੇ ਰਾਹੀਂ ਇਹ ਵੀ ਸੁਨੇਹਾ ਲਾਉਣਾ ਚਾਹੁੰਦਾ ਕਿ ਉਹ ਬਿਲਕੁਲ ਨਿਸ਼ਚਿੰਤ ਰਹਿਣ ਜੋ ਮੁਕਸਰ ਪੁਲਿਸ ਹੈ ਸਾਡੇ ਐਸਐਸਪੀ ਸਾਹਿਬ ਡਾਕਟਰ ਰਕੇਸ਼ ਚੌਧਰੀ ਉਹਨਾਂ ਦੀ ਰਹਿਨੁਮਾਈ ਹੇਠ ਵਰਕ ਕਰ ਰਹੀ ਹੈ ਦਿਨ ਰਾਤ ਤੁਹਾਡੀ ਸੁਰੱਖਿਆ ਲਈ ਕੰਮ ਕਰ ਰਹੀ ਹੈ ਮੁਕਸਰ ਵਾਸੀਆਂ ਦੀ ਸੇਫਟੀ ਲਈ ਲਗਾਤਾਰ ਜਿਹੜੀ ਹੈ ਮੁਕਸਰ ਪੁਲਿਸ ਕੰਮ ਕਰ ਰਹੀ ਹੈ